30 ਤਰੀਕ ਨੂੰ ਜਾਣਾ, 25 ਨੂੰ ਮੈਂ ਕਿਹਾ ਉਹ ਕਹਿੰਦਾ ਕੋਈ ਨਹੀਂ, ਤੁਹਾਨੂੰ ਮੈਂ ਦੇ ਦਿੰਦਾ ਫੋਨ। 25।
ਭਾਜੀ, ਸਾਈਡ ਦੇ ਦਿਓ, ਸਾਈਡ ਦੇ ਦਿਓ ਥੋੜੀ।
ਭਰਾ, ਅਸੀਂ ਵੀ ਸਾਈਡ ਲੈ ਕੇ ਅੱਗੇ ਆਏ ਆ, ਤੈਨੂੰ ਜ਼ਿਆਦਾ ਚਾਹੀਦੀ ਤੇ ਹੋ ਜਾ।
ਤੇ ਆਪਾਂ ਨਾ ਕੀ ਹੋਈਏ? ਆਹ ਉਹਦੇ ਪਿੱਛੇ ਹੋਵੇ ਫੇਰ ਹੀ ਹੈ ਨਾ।
ਦੋ ਲੱਗਣੇ ਆ।
ਦੋ ਮਿੰਟ,
ਲਾਓ ਕੰਡੇ ਲਾਓ।
ਕੋਈ ਜਵਾਬ ਤੇ ਦਿਓ।
ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਦੀਪਕ ਸਿੰਘ ਰਾਜੂ ਮੁਰਦਾਬਾਦ! ਦੀਪਕ ਸਿੰਘ ਰਾਜੂ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਆਮ ਆਦਮੀ ਸਰਕਾਰ ਮੁਰਦਾਬਾਦ! ਧੱਕਾਸ਼ਾਹੀ ਨਹੀਂ ਚਲੇਗੀ! ਧੱਕਾਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਧੱਕਾਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ! ਨਹੀਂ ਚਲੇਗੀ! ਧੱਕਾਸ਼ਾਹੀ ਨਹੀਂ ਚਲੇਗੀ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਦੀਪਕ ਸਿੰਘ ਰਾਜੂ ਨੂੰ ਗ੍ਰਿਫਤਾਰ ਕਰੋ! ਦੀਪਕ ਸਿੰਘ ਰਾਜੂ ਨੂੰ ਗ੍ਰਿਫਤਾਰ ਕਰੋ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਸਟੇਟਮੈਂਟ ਨਹੀਂ ਕਰਾਉਣੀ, ਸਟੇਟਮੈਂਟ ਨਹੀਂ ਕਰਾਉਣੀ।
ਹਾਂਜੀ, ਪਤਾ ਕੀ ਆ, ਵੇਖੋ ਇੱਥੇ ਵੇਖੋ ਆਨਲਾਈਨ ਦਰਜ ਹੋਣੀ ਆ, ਕੰਪਿਊਟਰ ਤੇ ਹੋਣੀ ਹੈ, ਸਾਹਮਣੇ ਜਾਓਗੇ ਤੇ ਇੱਥੇ ਸੜਕ ਤੇ ਕਿੱਦਾਂ ਕਰਾਂਗੇ?
ਸਟੇਟਮੈਂਟ ਕਰਾਵਾਂਗੇ ਫੇਰ ਹੀ ਗੱਲ
ਵੇਖੋ ਕਾਰਵਾਈ ਪੂਰੇ ਪੂਰੇ ਪ੍ਰੂਫ ਹੈਗੇ ਆ, ਕਾਰਵਾਈ ਤੇ ਹੋਣੀ ਹੈ,
ਯਾਰ ਕਰੋ ਕੋਈ ਨਹੀਂ ਸਰ, ਪ੍ਰਧਾਨ ਜੀ ਸਾਡੇ ਮੇਲ ਆ ਜਾਣਗੇ ਤੁਹਾਡੇ ਨਾਲ।
ਮੇਨ ਬੰਦੇ, ਇੱਕ ਮਿੰਟ, ਮੇਨ ਬੰਦੇ ਤਿੰਨ ਚਾਰ ਚਲੇ ਜਾਂਦੇ ਆ।
ਠੀਕ ਹੈ।
ਕਾਰਵਾਈ ਹੋ ਇੱਥੇ ਲੱਗੇ, ਇੱਥੇ ਲੱਗੇ।
ਕੋਈ ਗੱਲ ਨਹੀਂ।
ਦੇਖੋ, ਇੱਕ ਮਿੰਟ, ਇੱਕ ਮਿੰਟ।
ਅਸੀਂ ਨਹੀਂ ਜਾਣਾ ਥਾਣੇ, ਇੱਥੇ ਲਿਖਤ ਕਰਾਓ ਤੁਸੀਂ।
ਦੇਖੋ ਸਰ, ਜੇ ਕਿਸੇ ਹੋਰ ਧਰਮ ਦਾ ਹੁੰਦਾ, ਇਹ ਵੀ ਨਹੀਂ ਹੁੰਦਾ। ਇੱਕ ਮਿੰਟ ਤੋਂ ਪਹਿਲਾਂ ਗ੍ਰਿਫਤਾਰੀ ਪੈਂਦੀ ਆ, ਪਰ ਸਾਡੇ ਰਾਮ ਦੇ ਉੱਤੇ ਹਮਲਾ ਕੀਤਾ ਗਿਆ, ਪਰ ਉਹਦੀ ਕੋਈ ਕਾਰਵਾਈ ਨਹੀਂ ਬਣੀ।
ਪਰਚਾ ਦਰਜ ਕਰਕੇ ਗ੍ਰਿਫਤਾਰੀ ਵੀ ਪਈ।
ਸਰ, ਜੇ ਤੁਸੀਂ ਚਾਹੋ ਨਾ, ਸਭ ਕੁਝ ਇੱਥੇ ਬੈਠੇ ਕਰ ਸਕਦੇ ਜੀ।
ਮੌਕੇ ਤੇ ਕਰੋ।
ਨਹੀਂ ਕਰ ਇਹ ਸਾਡੇ ਨਾਲ ਧੱਕਾ ਹੈਗਾ, ਕਿਉਂਕਿ ਸਰਕਾਰ ਉਹਨਾਂ ਦੀ ਆ।
ਸਾਡੇ ਨਾਲ ਧੱਕਾ ਹੋ ਰਿਹਾ।
ਨੰਬਰ ਤੇ ਮੈਡਮ ਆਂਦੇ ਤੇ ਮੈਡਮ ਨੂੰ ਵੀ ਆ ਲੈਣ ਦਿਓ।
ਨਹੀਂ ਚਲੇਗੀ,
ਭਾਈ, ਆਪਾਂ ਇੱਕ ਮਿੰਟ, ਮੇਰੀ ਬੇਨਤੀ ਸੁਣੋ। ਆਈ ਉਹ ਗ੍ਰਿਫਤਾਰੀ ਚਾਹੁੰਦੇ ਹਾਂ।
ਅਸੀਂ ਉਹਨਾਂ ਦੀ ਗ੍ਰਿਫਤਾਰੀ ਚਾਹੁੰਦੇ ਹਾਂ।
ਮੌਕੇ ਤੇ ਚਾਹੀਦਾ।
ਪਰਚਾ ਕਰਕੇ ਫਿਰ ਗ੍ਰਿਫਤਾਰੀ ਹੋਣੀ।
ਨਹੀਂ ਭਾਜੀ, ਇੱਥੇ ਲਿਖੋ ਨਾ ਜਨਾਬ, ਇੱਥੇ ਕਿਉਂ ਲਿਖਦੇ?
ਸਰ,
ਆ ਲੋ, ਆ ਲੋ, ਪੇਪਰ ਆ ਗਿਆ, ਲੋ, ਪੈਨ ਆ ਗਿਆ, ਲਓ।
ਪੇਪਰ ਵਾਲੀ ਦਰਖਾਸਤ ਲਿਖ ਕੇ ਦਿਓ, ਕਿੰਨੇ ਲਿਖਣੀ ਹੈ ਦੱਸੋ? ਕਿਹੜੇ ਵੱਲੋਂ ਲਿਖਾਉਣੀ?
ਲਓ, ਲਿਖ ਦਿੰਦੇ।
ਪੇਪਰ ਪੂਰਾ ਲਓ, ਅੱਧੇ ਕੁ ਪੇਪਰ ਤੇ ਨਾ ਲਿਓ, ਪੂਰਾ ਪੂਰਾ ਪੇਪਰ, ਪੂਰਾ ਪੇਪਰ ਲਿਖੋ, ਲਿਖ ਲਓ, ਹੱਥ ਨਾਲ ਲਿਖ ਦਿਓ, ਚਲੋ ਕੋਈ ਗੱਲ ਨਹੀਂ।
ਇਹਨਾਂ ਦਾ WhatsApp number ਲਓ, ਉੱਤੇ ਸਾਰੇ ਪ੍ਰੂਫ ਭੇਜ ਦਿਓ।
ਬਿਲਕੁਲ।
ਆਈ ਤੁਹਾਡੇ ਖਿਲਾਫ ਨਹੀਂ ਆ ਸਕਦੇ।
ਉਹ ਨਹੀਂ ਨਹੀਂ, ਕੋਈ ਭਰਾ ਜੇ ਸਾਰੇ ਆਈ ਆਈ ਭੱਜੇ ਨਹੀਂ,
ਸਾਰੇ ਜਾਣੇ।
ਮਨਾ ਨਹੀਂ ਕੀਤਾ।
ਤੁਸੀਂ ਕਰ
ਲਿਆਓ ਆਪਾਂ ਇੱਥੇ ਬਹਿ ਕੇ ਕਿਤੇ ਲੈ ਲਈਏ ਨਾ, ਫਿਰ ਇੱਥੇ ਸੜਕ ਤੇ ਕਿੱਦਾਂ
ਮਨਾ ਕਰਨ ਦੇ ਆਪਾਂ। ਫਿਰ ਲਿਖ ਲੈਂਦੇ, ਫਿਰ ਬਹਿ ਕੇ ਲਿਖ ਲਓ ਤੁਸੀਂ।
ਬਹਿ ਕੇ ਲਿਖਾਂਗੇ ਨਾ ਆਪਾਂ, ਦੁਕਾਨ ਤੇ ਬਹਿ ਜੀ ਇੱਥੇ ਨਾਲ।
ਕੋਈ ਨਹੀਂ ਸਰ, ਲਿਖ ਕੇ ਆ ਲੈਣ ਦੋ, ਆਪਾਂ ਇੱਥੇ ਕਰ ਲੈਂਦੇ, 2 ਮਿੰਟ ਲੱਗਣੇ ਆ।
ਨਹੀਂ, ਇਦਾਂ ਫਿਰ
ਪਤਾ ਕੀ ਹੁੰਦਾ, ਇੱਕ ਆਪਾਂ ਤਾਂ ਹੁੰਦਾ ਵੀ ਜੇ ਬੰਦਾ ਕਵੇ ਕੋਈ ਕਾਰਵਾਈ ਨਹੀਂ ਹੋਣੀ, ਉਹ ਅਰੈਸਟ ਵੀ ਪਏਗੀ, ਜਦੋਂ FIR ਦਰਜ ਹੋ ਗਈ, ਅਰੈਸਟ ਪੈਣੀ ਪੈਣੀ।
ਹਾਂ, ਇਦਾਂ ਫਿਰ ਰਸਤਾ ਤਾਂ ਨਾ ਤੁਸੀਂ ਰਸਤਾ ਤਾਂ ਨਾ ਰੋਕੋ ਫਿਰ ਏਦਾਂ।
ਜੇ ਕੋਈ ਧੱਕਾ ਕਰਦਾ ਤੇ ਕਾਰਵਾਈ ਹੁੰਦੀ ਕਿ ਨਹੀਂ ਹੁੰਦੀ, ਇਹ ਦੱਸੋ ਮੈਨੂੰ।
ਲੋਕੀ ਪਰੇਸ਼ਾਨ ਹੋਣ ਡਏ, ਜਾਂ ਤਾਂ ਅਸੀਂ ਨਾ ਕਰਦੇ ਹੋਈਏ।
ਆਈ ਆਈ ਤੇ ਵੇਖੋ, ਆਈ ਸਾਰੇ ਕੈਮਰੇ ਤੋਂ ਹੀ ਕਢਾਉਣ ਲੱਗੇ ਆ ਪ੍ਰੂਫ।
ਇੱਕ ਮਿੰਟ ਪ੍ਰਭੂ ਜੀ, ਆਪਾਂ ਏਦਾਂ ਕਰੀਏ, ਰਸਤਾ ਜੇ ਛੱਡ ਦਈਏ, ਬਲੋਕ ਦਾ ਕੀ ਹੈ?
ਆਪਾਂ ਇੱਥੇ ਖੜੇ ਸਾਈਡ ਤੇ ਹੋ ਜਾਈਏ ਆਪਾਂ।
ਸਾਈਡ ਤੋਂ ਜਾਈਏ।
ਬਿਲਕੁਲ।
ਤੇ ਮੁੜ ਕੇ ਕਰੀ ਸੜਕ ਬੰਦ ਖਤਮ ਹੋਈ ਹੈ।
ਕਿਹੜੀ ਧਾਰਾ ਲੱਗੀ ਹੋਈ? ਕਿਹੜਾ?
ਸੜਕ ਨਹੀਂ ਖਤਮ ਹੋਈ ਹੈ ਕਿ ਸਾਈਡ ਤੋਂ ਹੋ ਜਾਓ ਸਾਰੇ।
ਬਿਲਕੁਲ ਬਿਲਕੁਲ, ਆ ਜਾਓ, ਆ ਜਾਓ ਮੇਰਾ ਵੀਰ, ਆ ਜਾਓ।
ਇੱਧਰ ਆ ਜਾਓ।
ਇੱਧਰ ਆ ਜਾਓ।
ਗੁਰੂ ਨਾਨਕ ਕਲੋਨੀ, ਗਲੀ ਨੰਬਰ 1।
ਜੇ ਕੋਈ ਹਿੰਦੂ ਬਿਆਨ ਦਵੇ ਤੇ ਉਹ ਤੇ 295 ਏ ਲਾ
ਐਜ਼ ਪਰ ਲਾਅ ਹੋਏਗਾ, ਉਹ ਤਾਂ ਅਸੀਂ ਕਰਾਂਗੇ ਹੀ ਨਾ।
ਬਿਲਕੁਲ।
ਬਾਕੀ ਜਿਹੜੇ ਬੰਦੇ ਨੇ ਵੀਡੀਓ ਬਣਾਈ, ਉਹ ਪਲੀਜ਼ ਮੈਨੂੰ ਦੱਸ ਦਿਓ, because ਕੱਲ ਨੂੰ ਜਿਹੜਾ ਤੁਹਾਡੇ ਜਿਹੜੇ ਬੰਦੇ ਨੇ ਵੀਡੀਓ ਤਾਂ
Original video ਜਿਹੜੀ ਬਣੀ ਹੈ, ਉਹ ਮਿਲ ਜਾਏਗੀ ਤੁਹਾਨੂੰ, ਉਹ ਮਿਲ ਜਾਏਗੀ। ਮੁੰਡੇ ਦਾ ਮੋਬਾਈਲ ਸਵਿਚ ਆਫ ਹੋ ਗਿਆ ਵਾ, ਕਹੋਗੇ ਸਵੇਰੇ ਤੁਹਾਨੂੰ ਮੈਂ ਫੜਾ
ਸਵੇਰੇ ਮੇਰੇ ਆਫਿਸ 11 ਵਜੇ ਤੁਸੀਂ ਪ੍ਰੋਪਰ ਜਿਹੜੀ ਵੀਡੀਓ ਲੈ ਕੇ ਆ ਜਾਓ। ਬਾਕੀ ਤੁਸੀਂ ਐਪਲੀਕੇਸ਼ਨ ਦੇ
ਐਪਲੀਕੇਸ਼ਨ ਦੇਤੀ ਹੈ ਮੈਡਮ ਨੂੰ, ਸਰ ਨੂੰ ਦੇਤੀ ਹੈ ਐਪਲੀਕੇਸ਼ਨ।
ਇੱਕ ਮੈਡਮ ਨੂੰ ਵੀ ਦੇਣੀ ਆਪਾਂ
ਇੱਕ ਤੁਹਾਨੂੰ ਵੀ ਆਪਾਂ
ਦੇ ਦਿਓ, ਦੇ ਦਿਓ, ਦੇ ਦਿਓ।
ਲੱਗੇ ਆ, ਆਂਦੀ ਪਈ ਹੈ ਜੀ ਐਪਲੀਕੇਸ਼ਨ, ਤੁਹਾਨੂੰ ਵੀ
ਸਪੈਸ਼ਲੀ ਤੁਹਾਡੇ ਕਰਕੇ ਹੀ ਆਏ ਨੇ।
ਹੈ ਨਾ ਮੈਂ
ਮੈਡਮ, ਤੁਹਾਡੀ ਵੇਟ ਕਰ ਰਹੇ ਆ, ਸਾਨੂੰ ਪਤਾ ਤੁਸੀਂ ਆ ਰਹੇ ਹੋ, ਆਪਾਂ ਤੁਹਾਡੇ ਕਰਕੇ ਖੜੋਤੇ ਆ।
ਮੈਂ ਜਿਹੜਾ ਮੇਨ ਗੱਲ ਹੈ, ਉਹ ਤੁਹਾਡੀ ਮੈਂ ਦੱਸ ਦਿੱਤੀ ਹੈ ਕਿ ਜਿਹੜੀ ਤੁਹਾਡੀ ਮੇਨ ਜਿਹੜੀ ਬੰਦੇ ਨੇ ਵੀਡੀਓ ਬਣਾਈ ਹੈ, ਕੱਲ ਨੂੰ ਉਹ ਫੋਨ ਪ੍ਰੋਪਰ ਅਸੀਂ ਭੇਜਣਾ ਹੁੰਦਾ ਲੈਬ ਦੇ ਵਿੱਚ।
ਕੋਈ issue ਨਹੀਂ ma'am, ਆ ਜਾਏਗਾ ਜੀ।
ਤਾਂ ਜੋ ਜਾਂਚ ਕਰਾਉਣ ਵਾਸਤੇ ਤੁਸੀਂ ਆਪਣਾ ਫੋਨ ਨਾਲ ਲੈ ਕੇ ਆਇਓ, ਠੀਕ ਹੈ? ਬਟ ਉਹਦੇ ਵਿੱਚ ਆਡਿਟ ਵਗੈਰਾ ਕੁਛ ਨਾ ਹੋਏ, ਪ੍ਰੋਪਰ ਜਿੱਦਾਂ
ਮੈਂ ਕਿਹਾ ਜੀ, ਜਿਸ ਤਰ੍ਹਾਂ ਬਣੀ ਹੋਏਗੀ ਉਸ ਤਰ੍ਹਾਂ ਹੀ ਆਏਗੀ।
ਔਰ ਮੈਮ, ਰਿਕੁਐਸਟ ਇਹ ਹੈ ਜੀ, ਪਲੀਜ਼ ਇਹਨੂੰ ਥੋੜਾ ਜਿਹਾ ਵਿਦ ਪੇਨ ਇਹਨੂੰ ਫੋਲੋ ਅਪ ਕੀਤਾ ਜਾਵੇ। ਅਸੀਂ ਅਸੀਂ ਇਹ ਨਾ ਕਰਦੇ ਰਹੀਏ, ਥਾਣੇ ਧੱਕੇ ਖਾਂਦੇ ਰਹੀਏ, ਐਸਐਚਓ ਸਾਹਿਬ ਨਹੀਂ ਕਹਿੰਦੇ ਰਹੀਏ, ਮੁੰਸ਼ੀ ਨਹੀਂ ਕਹਿੰਦੇ ਰਹੀਏ, ਸਾਡੀ ਮੱਤ ਹੀ ਉੱਥੇ ਵੱਜੇ ਜੀ।
ਟੈਨਸ਼ਨ ਨਾ ਲਓ। ਮੇਰੇ ਆਫਿਸ ਆ ਜਾਓ, ਠੀਕ ਹੈ? ਸਵੇਰੇ 11 ਵਜੇ ਮੇਰੇ ਆਫਿਸ ਆਪਣੀ
ਬਸ ਇੱਕ ਮਿੰਟ, ਇੱਕ ਐਪਲੀਕੇਸ਼ਨ ਤੁਸੀਂ ਰਿਸੀਵ ਕਰ ਲਓ। ਮੈਂ ਹੱਥ ਜੋੜੇ, ਆਂਦੀ ਪਈ ਹੈ ਜੀ, ਉਹ ਰਿਸੀਵ ਕਰ ਲਓ, ਥੋੜੀ ਸਾਨੂੰ ਸੈਟੀਸਫੈਕਸ਼ਨ ਹੋ ਜਾਏਗੀ ਕਿ ਤੁਸੀਂ ਐਪਲੀਕੇਸ਼ਨ ਲੈ ਕੇ ਆਏ।
ਠੀਕ ਹੈ ਜੀ।
ਲਿਆਇਓ ਭਾਜੀ।
ਲੱਗੀਆਂ ਸੀ ਇੱਕ
ਅਯੁੱਧਿਆ ਵਾਲੇ।
ਅਗਰ ਪ੍ਰਸ਼ਾਸਨ ਸਾਡੀ ਮੰਗਾਂ ਨਹੀਂ ਪੂਰੀਆਂ ਕਰਦਾ, ਗੱਲ ਇਹ ਹੋਈ ਹੈ ਕਿ ਭਗਵਾਨ ਰਾਮ ਦੇ ਆਉਣ ਦੀ ਖੁਸ਼ੀ ਦੇ ਵਿੱਚ ਅਯੋਧਿਆ 'ਚ ਇੱਥੇ ਬੈਨਰ ਲਾਇਆ ਗਿਆ ਸੀਗਾ, ਠੀਕ ਹੈ ਜੀ? ਔਰ ਇੱਥੋਂ ਬੈਨਰ ਪਾੜ ਕੇ ਬੜੀ ਤਸ਼ੱਦਦ ਦੇ ਨਾਲ, ਉਹਦੀ ਸਾਡੇ ਕੋਲ ਵੀਡੀਓ ਵੀ ਹੈਗੀ ਆ ਪਾੜਦਿਆਂ ਦੀ। ਔਰ ਜਿਹੜਾ ਮੁੰਡਾ ਫੜਨ ਲੱਗਾ, ਉਹਨੂੰ ਆਵਾਜ਼ ਦਿੱਤੀ ਤੇ ਭੱਜ ਗਏ ਗੱਡੀ 'ਚ ਬਹਿ ਕੇ ਬੁਜ਼ਦਿਲ ਆਦਮੀ।
ਦੀਪਕ ਸਿੰਘ ਰਾਜੂ ਨੇ।
ਦੀਪਕ ਸਿੰਘ ਰਾਜੂ ਇਹ ਸਾਰਾ ਕਾਰਵਾਈ ਉਹਦੀ ਹੋਈ ਆ।
ਪਾੜਿਆ।
ਦੀਪਕ ਸਿੰਘ ਰਾਜੂ ਨੇ ਖੁਦ ਪਾੜਤਾ, ਖੁਦ ਪਾੜਦਾ ਪਿਆ।
ਬੰਦੇ ਤੁਹਾਡੀ ਪਛਾਣ ਚ ਹੈ?
ਹਾਂਜੀ, ਇੱਕ ਦੀਪਕ ਸਿੰਘ ਰਾਜੂ ਔਰ ਉਹਦੇ ਨਾਲ ਅਣਪਛਾਤੇ 4-5 ਮੁੰਡੇ ਸੀਗੇ।
ਠੀਕ ਹੈ ਜੀ।
ਠੀਕ ਹੈ ਜੀ, ਉਹਨਾਂ ਨੇ ਪਾੜਿਆ। ਇਹਦੇ ਦੀਪਕ ਸਿੰਘ ਰਾਜੂ ਦੱਸੇਗਾ ਕਿ ਮੇਰੇ ਨਾਲ ਕਿਹੜਾ ਕਿਹੜਾ ਤੁਰਿਆ ਸੀ। ਅਸੀਂ ਤਾਂ ਕਹਿੰਦੇ ਆ ਕਿ ਬਣਦੀ ਕਾਰਵਾਈ ਕੀਤੀ ਜਾਵੇ।
ਤੁਹਾਡੀ ਕੀ ਮੰਗ ਹੈ ਜੀ ਹੁਣ?
ਸਾਡੀ ਮੇਨ ਮੰਗ ਹੈ
ਪਰਚਾ ਕੱਟਿਆ ਜਾਏ ਫਿਰ।
195 ਏ ਦੇ ਪਰਚੇ ਤੋਂ ਘੱਟ ਅਸੀਂ ਕੁਝ ਨਹੀਂ ਮੰਨਣਾ।
ਹੁਣ ਪੁਲਿਸ ਪ੍ਰਸ਼ਾਸਨ ਆਣਾ ਹੋਇਆ, ਉਹਨੇ ਤੁਹਾਨੂੰ ਕੀ ਕਿਹਾ ਜੀ?
ਸਾਨੂੰ ਉਹਨਾਂ ਨੇ ਇਹੋ ਹੀ ਕਹਿ ਰਹੇ ਜੀ, ਕਦੀ ਉੱਧਰ ਸਾਦਾ, ਅਸੀਂ ਕਹਿੰਦੇ ਬਣਦੀ ਕਾਰਵਾਈ ਸਾਨੂੰ ਇੱਥੇ ਦਿੱਤੀ ਜਾਵੇ।
ਅਸੀਂ ਚਾਹੁੰਦੇ ਕਿ ਬਣਦੀ ਕਾਰਵਾਈ
ਤੇ ਕੋਈ ਹਿੰਦੂ ਸੰਗਠਨ ਤੁਹਾਡੇ ਨਾਲ ਖੜਾ?
ਸਾਰੇ ਹਿੰਦੂ ਸੰਗਠਨ ਸਾਡੇ ਨਾਲ ਆ, ਸਾਰੇ ਅਸੀਂ ਇਕੱਠੇ ਹੋਏ ਆ।
ਬਜਰੰਗ ਦਲ ਸਾਡੇ ਨਾਲ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਕਰੋ ਵੀਰ ਬਜਰੰਗੇ,
ਜੈ ਸ਼੍ਰੀ ਰਾਮ।
ਹਰ ਹਰ ਮਹਾਦੇਵ,
ਜੈ ਕਰੋ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਦੋਸ਼ੀਆਂ ਤੇ ਕਾਰਵਾਈ ਕਰੋ।
ਰਾਜਕੁਮਾਰ ਰਾਜੂ ਮੁਰਦਾਬਾਦ।
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਦੀਪਕ ਸਿੰਘ ਰਾਜੂ ਆਮ ਪਾਰਟੀ ਦਾ ਜੋ ਵਿਧਾਇਕ ਲਗਾ ਲਓ ਜਾਂ ਮਤਲਬ ਕੈਂਡੀਡੇਟ ਹੈ, ਉਹਨਾਂ ਨੇ ਇੱਥੇ ਆ ਕੇ ਆਪਣਾ ਪੋਸਟਰ ਲਗਾਉਣ ਵਾਸਤੇ ਸਾਡੇ ਭਗਵਾਨ ਸ਼੍ਰੀ ਰਾਮ ਜੀ ਦੇ ਪੋਸਟਰ ਪਾੜ ਕੇ, ਅਯੁੱਧਿਆ ਜੀ ਦੀ ਫੋਟੋ ਬਣੀ ਸੀ ਜੋ, ਉਹਨੂੰ ਫਾੜ ਕੇ ਥੱਲੇ ਸੁੱਟ ਕੇ ਜ਼ਮੀਨ ਤੇ ਬੇਅਦਬੀ ਕਰਕੇ ਦੌੜ ਗਿਆ। ਉਹਨੂੰ ਆਵਾਜ਼ ਵੀ ਮਾਰੀ, ਨਿਕਲ ਗਏ ਨੇ। ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ ਇਹ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤੇ ਪਰਚਾ ਕੀਤਾ ਜਾਵੇ।
ਦੇਖੋ ਜੀ, ਜਿੱਦਾਂ ਕਿ ਇੱਕ ਪਾਸੇ ਰਾਮ ਜੀ ਦੀ ਪੂਜਾ ਹੋ ਰਹੀ ਹੈ, ਦੂਜੇ ਪਾਸੇ ਜਿਹੜੀ ਕਿ ਬੇਅਦਬੀ ਹੋ ਰਹੀ ਹੈ, ਇਹ ਤਾਂ ਵਾਕਿਆ ਹੀ ਨਿੰਦਣਯੋਗ ਹੈ। ਚਲੋ।
ਬੋਲਣਾ
ਆਓ ਚੱਲੀਏ ਉੱਥੇ, ਇੱਕ ਵਾਰੀ ਹੋ ਆਈਏ। ਇੱਕ ਮਿੰਟ।
ਆਨ ਪ੍ਰਧਾਨ ਜੀ ਡਿਬੇਟ ਕਰਾਓ।
ਡਿਪਟੀ ਨੇ ਕਹਿਣਾ ਆਏ ਨਹੀਂ, ਕਹਿੰਦੀ ਸੁਣ ਲਈਏ, ਜਾਮ ਤੇ ਫਿਰ ਲੱਗ ਜਾਣਾ।
ਆਹੋ, ਜਾਮ ਵੇਲਾ ਲਾਂਗੇ।
10 ਮਿੰਟ ਬਾਅਦ ਫਿਰ ਲੱਗ ਜਾਊਗਾ।
ਅਸੀਂ ਤਾਂ ਰਾਮ ਜੀ ਦੀ ਨਿਰਾਦਰੀ ਬਰਦਾਸ਼ਤ ਨਹੀਂ ਕਰਾਂਗੇ। ਜੋ ਆਮ ਪਾਰਟੀ ਨੇ ਮਾੜੀ ਹਰਕਤ ਕੀਤੀ ਹੈ, ਅਸੀਂ ਤੇ ਇਹ ਚਾਹੁੰਦੇ ਹਾਂ ਕਿ ਉਹਨਾਂ ਤੇ ਪਰਚਾ ਹੋਵੇ, ਉਹਨਾਂ ਨੇ ਕਾਰਵਾਈ ਕੀਤੀ ਜੇ।
ਆਓ ਜੀ ਚੱਲੀਏ।
ਜਿਹੜੇ ਜਿਹੜੇ ਤੇ ਗੁੰਡੇ ਬੁਲਾਏ ਉਹਨਾਂ ਦੋ ਚਾਰ, ਉਹਨਾਂ ਸੋਟੀਆਂ ਮਾਰ ਕੇ ਰਾਮ ਜੀ ਦੀ ਨਿਰਾਦਰੀ ਕੀਤੀ ਹੈ। ਕੋਈ ਵੀ ਹਿੰਦੂ ਤਬਕਾ ਨਹੀਂ ਬਰਦਾਸ਼ਤ ਕਰੇਗਾ, ਨਹੀਂ ਬਰਦਾਸ਼ਤ ਕਰੇਗਾ। ਇਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਪੋਸਟਰ ਲੱਗਾ, ਇੱਥੇ ਲੱਗਾ ਹੋਇਆ ਸੀ ਉਹ।
ਹਾਂਜੀ,
ਸਾਹਮਣੇ ਕੈਮਰਾ ਮਾਰੋ।
ਪੋਸਟਰ ਲੱਗਾ ਸੀ, ਇਹਨਾਂ ਨੇ ਪੋਸਟਰ ਸੋਟੀਆਂ ਮਾਰ ਕੇ ਉਤਾਰ ਕੇ ਆਪਣਾ ਪੋਸਟਰ ਲਾਤਾ ਤੇ ਉਹਨੂੰ ਨੀਚੇ ਸੁੱਟਤਾ। ਰਾਮ ਜੀ ਦੀ ਅਸੀਂ ਨਿਰਾਦਰੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਰਾਮ ਜੀ ਦੀ ਨਿਰਾਦਰੀ ਨਹੀਂ ਬਰਦਾਸ਼ਤ ਕਰਾਂਗੇ, ਕੋਈ ਵੀ ਨਹੀਂ ਕਰੇਗਾ। ਕਿਉਂ ਨਹੀਂ ਕਰੇਗਾ? ਰਾਮ ਜੀ ਸਾਡੇ ਸਿਰ ਦੇ ਤਾਜ ਨੇ, ਅਸੀਂ ਸਭ ਦੀ ਇੱਜ਼ਤ ਕਰਦੇ ਹਾਂ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਮੰਗਦੇ ਹਾਂ ਕਿ ਇਹਨਾਂ ਤੇ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ, ਨਹੀਂ ਤੇ ਰਸਤਾ ਜਾਮ ਕੀਤਾ ਜਾਏਗਾ। ਆਵਾਜ਼ ਦੋ, ਹਮ ਇੱਕ ਹੈ। ਆਵਾਜ਼ ਦੋ, ਆਵਾਜ਼ ਦੋ। ਆਮ ਪਾਰਟੀ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ। ਨਹੀਂ ਬਰਦਾਸ਼ਤ ਕਰਾਂਗੇ।
ਹਰ ਤਰਫ ਰਾਮਚੰਦਰ ਜੀ ਮਹਾਰਾਜ ਦੀ ਜੈ ਜੈਕਾਰ ਦੇ ਨਾਅਰੇ ਲੱਗਣ ਡੇ ਆ, ਜੈ ਘੋਸ਼ ਹੋਣ ਡਿਆ ਵਾ, ਕਿਉਂਕਿ ਉਹਨਾਂ ਨੇ ਆਪਣੇ ਘਰ ਦੇ ਵਿੱਚ ਪ੍ਰਵੇਸ਼ ਕੀਤਾ ਦੁਬਾਰਾ। ਸਾਡੀ ਹਿੰਦੂ ਸੰਸਕ੍ਰਿਤੀ ਮੁਤਾਬਕ ਅਸੀਂ ਗਿਣਤੀ ਕਰਦੇ ਆ ਜੀ, ਜਦੋਂ ਇੱਕ ਵਾਰੀ ਭਗਵਾਨ ਰਾਮਚੰਦਰ ਜੀ ਮਹਾਰਾਜ 14 ਸਾਲ ਦਾ ਬਨਵਾਸ ਕੱਟ ਕੇ ਆਏ ਸੀ, ਉਦੋਂ ਹੀ ਲੋਕਾਂ ਨੇ ਦੀਵਾਲੀ ਮਨਾਈ। ਪਰ ਸਾਡੀ ਦੀਵਾਲੀ ਦੇ ਮੁਤਾਬਕ ਅਸੀਂ ਹੁਣ ਗਿਣਤੀ ਕਰਦੇ ਹਾਂ ਕਿ ਇੱਕ 500 ਸਾਲ ਦੇ ਬਨਵਾਸ ਤੋਂ ਬਾਅਦ ਚੋਂ ਭਗਵਾਨ ਰਾਮਚੰਦਰ ਜੀ ਮਹਾਰਾਜ ਆਪਣੇ ਘਰ ਦੇ ਵਿੱਚ ਉਹਨਾਂ ਨੇ ਪ੍ਰਵੇਸ਼ ਕੀਤਾ ਵਾ, ਉਹਨਾਂ ਨੇ ਆਪਣੇ ਗ੍ਰਹਿ ਪ੍ਰਵੇਸ਼ ਕੀਤਾ ਵਾ। ਸਾਨੂੰ ਉਸ ਚੀਜ਼ ਦੀ ਖੁਸ਼ੀ ਆ, ਔਰ ਸਾਨੂੰ ਬਾਕੀ ਵੀ ਬੜੀ ਖੁਸ਼ੀ ਆ ਕਿ ਸਾਰੇ ਸ਼ਹਿਰ ਵਾਸੀਆਂ ਨੇ ਹਰ ਸ਼ੋਭਾ ਯਾਤਰਾ ਦੇ ਵਿੱਚ, ਹਰ ਸਾਡੇ ਧਾਰਮਿਕ ਸਮਾਗਮ ਦੇ ਵਿੱਚ ਕਿਸੇ ਨੇ ਲੱਡੂ ਵੰਡੇ, ਕਿਸੇ ਨੇ ਲੰਗਰ ਲਾਏ। ਤਹਿ ਦਿਲੋਂ ਧੰਨਵਾਦ ਅਸੀਂ ਉਹਨਾਂ ਦੇ। ਪਰ ਉਹਦੇ ਨਾਲ ਦੇ ਨਾਲ ਇੱਕ ਛੋਟੀ ਜਿਹੀ ਘਟਨਾ, ਇੱਕ ਮੰਦਭਾਗੀ ਘਟਨਾ ਕਹਿ ਸਕਦੇ ਆਪਾਂ ਇਹਨੂੰ, ਕਿ ਜਿਹੜੀ ਕੁਝ ਸ਼ਰਾਰਤੀ ਅਨਸਰਾਂ ਨੇ ਕੀਤੀ ਆ ਜਾਂ ਕਿਸੇ ਦੇ ਕਹਿਣ ਦੇ ਮੁਤਾਬਕ ਕਰਾਈ ਗਈ ਆ, ਸਾਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ। ਹੋਇਆ ਕੀ ਹੈ ਜੀ, ਇੱਕ ਤਰਨ ਤਾਰਨ ਰੋਡ ਦੇ ਉੱਤੇ ਜਿਹੜਾ ਰਸਤਾ ਦਾਣਾ ਮੰਡੀ ਨੂੰ ਜਾਂਦਾ ਵਾ, ਉੱਥੇ ਭਗਵਾਨ ਰਾਮ ਜੀ ਦੇ ਮੰਦਿਰ ਦਾ ਭਵਯ ਜਿਹੜਾ ਨਿਰਮਾਣ ਹੋਇਆ ਸੀ, ਉਹਦੀ ਇੱਕ ਹੋਰਡਿੰਗ ਲਗਾਇਆ ਗਿਆ ਸੀ, ਜਿਹਦੇ ਵਿੱਚ ਨਿਮੰਤਰਣ ਪੱਤਰ ਦਿੱਤਾ ਗਿਆ ਸੀ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਇਸ ਦਿਨ ਦੀਵਾਲੀ ਮਨਾਓ, ਦੀਪ ਜਲਾਓ, ਘਰ ਘਰ ਖੁਸ਼ੀਆਂ ਮਨਾਓ। ਹੋਰ ਕੋਈ ਉਹਦੇ ਤੇ ਮਾੜੇ ਲਫ਼ਜ਼ ਕੋਈ ਨਹੀਂ ਲਿਖੇ ਗਏ, ਪਰ ਕੁਝ ਸ਼ਰਾਰਤੀ ਅਨਸਰ ਬੰਦੇ ਹੈਗੇ ਸੀ ਜਿਨ੍ਹਾਂ ਨੇ ਉਸ ਆਣ ਕੇ ਹੋਰਡਿੰਗ ਨੂੰ ਪਾੜ ਕੇ ਥੱਲੇ ਸੁੱਟਤਾ।
ਉਹਨਾਂ ਨੇ ਉਹਦੀ ਬੇਅਦਬੀ ਕੀਤੀ। ਭਗਵਾਨ ਰਾਮਚੰਦਰ ਜੀ ਮਹਾਰਾਜ ਦਾ ਉੱਥੇ ਸਰੂਪ ਸੀਗਾ, ਉਹਨਾਂ ਦੇ ਮੰਦਿਰ ਦਾ, ਭਵਯ ਮੰਦਿਰ ਦਾ ਨਿਰਮਾਣ ਜਿਹੜਾ ਨਵਾਂ ਆ, ਜਿਹਦੇ ਨਾਲ ਸਾਡੀਆਂ ਭਾਵਨਾਵਾਂ ਜੁੜੀਆਂ, ਜਿਹੜਾ ਕਿ 500 ਸਾਲ ਦੇ ਬਾਅਦ ਅਸੀਂ ਬਣਾ ਪਏ ਆ। ਉਹਨਾਂ ਨੇ ਉਸ ਮੰਦਿਰ ਨੂੰ, ਉਸ ਘਰ ਨੂੰ ਤੋੜ ਕੇ ਥੱਲੇ ਸੁੱਟਤਾ। ਅਸੀਂ ਤੇ ਇਹੋ ਹੀ ਕਹਿੰਦੇ ਪ੍ਰਸ਼ਾਸਨ ਨੂੰ, ਅਸੀਂ ਹਜੇ ਤੱਕ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਕਿ ਅਸੀਂ ਕੋਈ ਰੋਡ ਜਾਮ ਕਰੀਏ ਜਾਂ ਕੁਛ ਇਹਦੇ ਵਿੱਚ ਅਸੀਂ ਆਪਣਾ ਕਿਸੇ ਨਾਲ ਕੋਈ ਗੱਲ ਕਰੀਏ ਸਿੱਧਾ ਜਾ ਕੇ। ਅਸੀਂ ਸਿਰਫ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਦਿੱਤਾ ਵਾ ਕਿ ਜਿਹੜੇ ਸ਼ਰਾਰਤੀ ਅਨਸਰ ਨੇ, ਜਿੰਨੇ ਬੰਦੇ ਨੇ ਮਾੜੀ ਘਟਨਾ ਕੀਤੀ ਆ, ਇਹਨਾਂ ਦੇ ਖਿਲਾਫ ਬਣਦੀ ਹੋਈ ਕਾਰਵਾਈ ਕੀਤੀ ਜਾਵੇ। ਇਹਨਾਂ ਦੇ ਉੱਤੇ ਜਿਹੜਾ ਵਾ ਉਹ 95 ਦਾ ਪਰਚਾ ਦਿੱਤਾ ਜਾਵੇ।
ਪ੍ਰਸ਼ਾਸਨ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਜੀ?
ਤੁਹਾਨੂੰ ਇਹ ਕਿੰਨਾ ਵੱਲੋਂ ਕੀਤਾ ਗਿਆ ਤੁਹਾਨੂੰ ਕੋਈ?
ਬੰਦੇ ਪਛਾਣਦੇ ਆਏ ਸਰ?
ਇਹ ਜੀ ਬੰਦੇ ਵੀਡੀਓ ਇੱਕ ਬਣੀ ਹੋਈ ਆ, ਜਿਹੜੀ ਵੀਡੀਓ ਬਣੀ ਹੋਈ ਆ ਉਹ ਪ੍ਰਸ਼ਾਸਨ ਨੂੰ ਬਕਾਇਦਾ ਦੇ ਵੀ ਦਿੱਤੀ ਗਈ ਆ ਔਰ ਉਹ ਵਾਇਰਲ ਵੀ ਹੋ ਗਈ ਆ, ਹਰ ਗਰੁੱਪ ਦੇ ਵਿੱਚ ਉਹ ਚੱਲ ਗਈ ਹੋਈ ਆ। ਅੱਜ ਤੇ ਤੱਕ ਸਿਰਫ ਤਕਰੀਬਨ 10 20 50 ਲੋਕ ਅਸੀਂ ਇਕੱਠੇ ਹੋ ਪਏ ਆ, ਕਿਉਂਕਿ ਇੱਕ ਸ਼ੋਰਟ ਟਾਈਮ ਹੀ ਅਸੀਂ ਇੱਕ ਸਿਰਫ ਅਲਟੀਮੇਟਮ ਦੇਣਾ ਸੀ ਮੈਡਮ ਨੂੰ, ਜਿਹੜੇ ਡੀਐਸਪੀ ਸਾਹਿਬ ਹੀ ਜਾਂ ਐਸਐਚਓ ਆਏ ਨੇ ਕੋਟ ਮਿੱਤ ਸਿੰਘ ਤੋਂ ਹੀ, ਕੋਟ ਮਿੱਤ ਸਿੰਘ ਤੋਂ ਹੀ ਐਸਐਚਓ ਸਾਹਿਬ, ਐਸਐਚਓ ਸਾਹਿਬ ਬੀ ਡਿਵੀਜ਼ਨ ਤੋਂ ਹੀ, ਉਹਨਾਂ ਸੀ ਤੋਂ, ਸੋਰੀ ਸੀ ਤੋਂ, ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਜੀ ਸਵੇਰੇ ਤੁਸੀਂ 11 ਵਜੇ ਮੇਰੇ ਕੋਲ ਆਫਿਸ ਆ ਜਾਓ।
ਹਾਂਜੀ ਹਾਂਜੀ। ਆਸ਼ਵਾਸਨ ਕੀ ਦਿੱਤਾ ਗਿਆ ਜੀ ਉਹਨਾਂ ਵੱਲੋਂ?
ਮੈਡਮ ਡੀਐਸਪੀ ਨੇ ਕਿਹਾ ਵਾ ਜੋ ਵੀ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਏਗੀ ਅਸੀਂ ਜ਼ਰੂਰ ਕਰਾਂਗੇ।
ਤੁਹਾਡੇ ਵੱਲੋਂ ਕੀ ਮੰਗ ਹੈ?
ਸਾਡੇ ਵੱਲੋਂ ਮੰਗ ਹੈ ਜੀ ਇਸ ਬੰਦੇ ਦੇ ਉੱਤੇ 295 ਦਾ ਧਰਨਾ ਹੋਣਾ, ਪਰਚਾ ਹੋਣਾ ਚਾਹੀਦਾ ਵਾ, ਕਿਉਂਕਿ ਅਸੀਂ ਇੱਕ ਚੀਜ਼ ਨੂੰ ਮਤਲਬ ਕਿ ਅਸੀਂ ਨਹੀਂ, ਉਹ ਕਹਿੰਦੇ ਕਿ ਪੀੜ੍ਹੀ ਦਰ ਪੀੜ੍ਹੀ ਸਾਡੀਆਂ ਪੀੜ੍ਹੀਆਂ ਇਹੋ ਸੋਚਦੀਆਂ ਆਈਆਂ ਕਿ ਰਾਮ ਮੰਦਿਰ ਦਾ ਨਿਰਮਾਣ ਕਦੋਂ ਹੋਏਗਾ। 500 ਸਾਲ ਦੀ ਤਪੱਸਿਆ ਸਾਡੀ ਜਿਹੜੀ ਅੱਜ ਉਹ ਬੰਦਿਆਂ ਨੇ ਇੱਕ ਮਿੰਟ ਦੇ ਵਿੱਚ ਤਾਰ-ਤਾਰ ਕਰਤੀ। ਉਹਨੂੰ ਸਾਡੇ ਹੋਰਡਿੰਗ ਨੂੰ ਪਾੜ ਕੇ, ਜਿਹਦੇ ਉੱਤੇ ਪ੍ਰਭੂ ਦਾ ਘਰ ਬਣਾਇਆ ਗਿਆ ਸੀ, ਉਹਨਾਂ ਨੇ ਪਾੜ ਕੇ ਉਹਨੂੰ ਇੱਕ ਕਚਰੇ ਦੇ ਢੇਰ ਦੇ ਉੱਤੇ ਸੁੱਟ ਦਿੱਤਾ। ਤੁਸੀਂ ਆਪ ਇਸ ਗੱਲ ਨੂੰ ਸਮਝ ਲਿਓ ਕਿ 500 ਸਾਲ ਦੀ ਤਪੱਸਿਆ ਇੱਕ ਕਚਰੇ ਦਾ ਢੇਰ, ਕਿਆ ਇਸ ਬੰਦੇ ਤੇ ਪਰਚਾ ਬਣਦਾ ਵਾ ਕਿ ਨਹੀਂ ਬਣਦਾ?
ਸਰ, ਬੰਦੇ ਪਛਾਣੇ ਜੀ?
ਬਿਲਕੁਲ ਜੀ, ਬਿਲਕੁਲ ਪਛਾਣੇ ਗਏ ਬੰਦੇ, ਵੀਡੀਓ ਬਣੀ ਹੋਈ ਆ, ਬੰਦਾ ਵੀਡੀਓ ਦੇ ਵਿੱਚ ਸਾਫ਼ ਹੋਣ ਡਿਆ ਵਾ ਕਿ ਜਿਹੜੇ ਬੰਦੇ ਨੇ ਪੋਸਟਰ ਲਾਉਣ ਡਿਆ ਵਾ।
ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਨੇ ਬੰਦੇ, ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਨੇ।
ਔਰ
ਆਮ ਦੇਖੋ ਗੱਲ ਇਸ ਤਰ੍ਹਾਂ, ਦੇਖੋ
ਸਿੰਘ ਰਾਜੂ ਹੈ ਜੀ ਉਹਦਾ ਨਾਮ, ਦੀਪਕ ਸਿੰਘ ਰਾਜੂ ਹੈ। ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਰਮਨ ਰਠੌਰ ਹੈ ਜੀ, ਮੈਂ ਮੰਡਲ ਅਧਿਅਕਸ਼ ਹਾਂ ਜੀ। ਤੇ ਇਸ ਤਰ੍ਹਾਂ ਜੀ ਅੱਜ ਪਤਾ ਲੱਗਾ ਸੀ ਆਪਣਾ ਤਰਨ ਤਾਰਨ ਰੋਡ ਦੇ ਉੱਤੇ ਤੇ ਇੱਕ ਹੋਟਲ ਦੇ ਸਾਹਮਣੇ ਜਿਹੜਾ ਰਸਤਾ ਦਾਣਾ ਮੰਡੀ ਨੂੰ ਜਾਂਦਾ, ਉੱਥੇ ਇੱਕ ਹੋਰਡਿੰਗ ਲੱਗਾ ਸੀ ਸਾਡੇ ਰਾਮ ਮੰਦਿਰ, ਜਿਹੜੇ ਰਾਮ ਲੱਲਾ ਜੀ ਵਿਰਾਜੇ ਨੇ, ਉਹਦੀ ਵਧਾਈ ਦੇਣ ਦਾ ਇੱਕ ਹੋਰਡਿੰਗ ਲੱਗਾ ਸੀ। ਤੇ ਇਹ ਆਮ ਆਦਮੀ ਪਾਰਟੀ ਦੇ ਦੀਪਕ ਨਾਮ ਦਾ ਲੜਕਾ ਜਿਹੜਾ ਕਿ ਆਪਣਾ ਹੋਰਡਿੰਗ ਲਾ ਰਿਹਾ ਸੀ, ਮਹਾਰਾਜ ਗੁਰੂ ਮਹਾਰਾਜ ਦਾ ਜੋ ਜਨਮ ਦਿਨ ਆ ਰਿਹਾ ਸਾਡੇ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਦਾ, ਉਹਦਾ ਹੋਰਡਿੰਗ ਲਾਇਆ ਸੀ, ਉਹਦਾ ਹੋਰਡਿੰਗ ਲੱਗ ਚੁੱਕਾ ਸੀ, ਪਰ ਉਹਨੇ ਇੱਕ ਨਾਲ ਹੋਰਡਿੰਗ ਲੱਗਾ ਸ਼੍ਰੀ ਰਾਮ ਮਹਾਰਾਜ ਦਾ, ਉਹਨੂੰ ਫਾੜ ਦਿੱਤਾ, ਜਿਹਦੇ ਨਾਲ ਸਾਡੇ ਆਏ ਸਾਰੇ ਵੀਰ ਭਰਾਵਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ, ਜਿਹਦੀ ਇੱਕ ਛੋਟੀ ਜਿਹੀ ਕਲਿੱਪ ਜਿਹੜੀ ਬਣ ਚੁੱਕੀ ਆ, ਉਹ ਅਸੀਂ ਸਾਡੇ ਮੈਡਮ ਡੀਐਸਪੀ ਇੱਥੇ ਪਹੁੰਚੇ ਸੀ, ਆਪਾਂ ਉਹਨਾਂ ਨੂੰ ਦੇ ਦਿੱਤੀ ਆ ਤੇ ਉਹ ਕਹਿੰਦੇ ਸੀ ਸਵੇਰੇ ਵੈਰੀਫਾਈ ਕਰਕੇ ਸਵੇਰੇ 11 ਵਜੇ ਮੇਰੇ ਕੋਲ ਆਓ। ਤੇ ਸਾਡਾ ਸਿਰਫ ਇੱਕੋ ਹੀ ਮੰਗ ਆ ਕਿ ਇਹ ਜਿਹੜੇ ਬੰਦੇ ਨੇ ਇਹ ਕੰਮ ਕੀਤਾ, ਇਹਦੇ ਤੇ 295 ਇਹਦਾ ਪਰਚਾ ਦਿੱਤਾ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਕੋਈ ਵੀ ਐਸੀ ਹਰਕਤ ਨਾ ਕਰੇ, ਕਿਉਂਕਿ ਇਹ ਕੋਈ ਹਿੰਦੂ ਸਿੱਖ ਮੁਸਲਿਮ ਜਾਂ ਈਸਾਈ ਦਾ ਮੁੱਦਾ ਨਹੀਂ ਆ, ਇਹ ਲੋਕਾਂ ਦੀ ਭਾਵਨਾ ਦਾ ਮੁੱਦਾ ਤੇ ਇਹਨੂੰ ਭਾਵਨਾ ਨਾ ਭੜਕਾਇਆ ਜਾਵੇ। ਤੇ ਸਾਨੂੰ ਪ੍ਰਸ਼ਾਸਨ ਨੇ ਵੀ ਆਸ਼ਵਾਸਨ ਦਿੱਤਾ ਕਿ ਇਹਦੀ ਜਿਹੜੀ ਵੀ ਕਾਰਵਾਈ ਹੈ, ਬਣਦੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਆਪਾਂ ਇਹਦੇ ਤੇ ਕਰਾਂਗੇ।
ਇਹ ਅੱਜ ਦੇ ਸਾਰੇ ਲੀਡਰ, ਵੱਡੇ ਵੱਡੇ ਲੀਡਰ ਜਿਹੜੇ ਨੇ, ਰਾਮ ਮੰਦਿਰ ਦੇ ਪੋਸਟਰ ਲਾ ਰਹੇ ਨੇ ਸ਼ਹਿਰਾਂ ਦੇ ਵਿੱਚ, ਦੂਜੇ ਪਾਸੇ ਇਹਨਾਂ ਦੇ ਨੁਮਾਇੰਦੇ ਰਾਮ ਮੰਦਿਰ ਦੇ ਔਰ ਰਾਮ ਭਗਵਾਨ ਦੇ ਪੋਸਟਰ ਪਾੜ ਰਹੇ ਨੇ। ਇਹ ਕੀ ਸਾਬਤ ਕਰਨਾ ਚਾਹੁੰਦੇ ਨੇ? ਇਹ ਨਾ ਤੇ ਹਿੰਦੂਆਂ ਦੇ ਨਾਲ ਕਦੀ ਹੋਏ ਨੇ ਤੇ ਨਾ ਇਹ ਕਦੀ ਹਿੰਦੂਆਂ ਦੇ ਨਾਲ ਹੋਣਗੇ। ਇਹ ਹਿੰਦੂ ਵਿਰੋਧੀ ਪਾਰਟੀ ਹੈ, ਜਿਹਨੂੰ ਕਿ ਆਪਾਂ ਸਾਰੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਬਹੁਤ ਭਾਰੀ ਭੁੱਲ ਕੀਤੀ ਹੈ ਔਰ ਆਉਣ ਵਾਲੇ ਚੁਣਾਵਾਂ ਦੇ ਵਿੱਚ ਇਹਨਾਂ ਨੂੰ ਇਹਨਾਂ ਦੀ ਆਪਣੀ ਅਸਲੀਅਤ ਦੱਸ ਦਿੱਤੀ ਜਾਵੇਗੀ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।